ਅੱਜ ਨਕੋਦਰ ਦੇ ਵਿੱਚ ਤੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਹੋਈ ਹੈ। ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਸਪੈਸ਼ਲ ਡੀਜੀਪੀ ਸਾਡੇ ਸ਼੍ਰੀ ਅਰਪਿਤ ਸ਼ੁਕਲਾ ਜੀ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ, ਡਾਇਰੈਕਸ਼ਨ ਸੀ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਸ਼ੱਕੀ ਪੁਰਸ਼ਾਂ ਦੇ ਵਹੀਕਲਾਂ ਨੂੰ ਚੈੱਕ ਕੀਤਾ ਜਾਵੇ। ਤਾਂ ਅਸੀਂ ਸਾਰੇ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਕਰਕੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਸ਼ੱਕੀ ਪੁਰਸ਼ ਵਹੀਕਲ, ਉਹਨਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ, ਤਾਂ ਜੋ ਜਿਹੜੀ ਹੈਗੀ ਹੈ ਅਮਨ ਤੇ ਸ਼ਾਂਤੀ ਰਵੇ ਐਂਡ ਜੇ ਕੋਈ ਜਿਹੜਾ ਕੋਈ ਕ੍ਰਾਈਮ ਹੈ, ਉਹਨੂੰ ਪ੍ਰੀਵੈਂਟ ਕੀਤਾ ਜਾ ਸਕੇ। Thank you.
Sir, ਜੀ ਅਹ, ਨਕੋਦਰ ਦੇ ਥਾਣੇ ਆ, ਉਹਦੇ ਵਿੱਚ ਨਫਰੀ ਬਹੁਤ ਘੱਟ ਹੈ ਔਰ ਜਿਹੜੀਆਂ ਚੋਰੀਆਂ ਬਹੁਤ ਹੋ ਰਹੀਆਂ।
ਜਿਹੜੀ ਨਫਰੀ ਹੈ, ਸਾਡੇ ਕੋਲ ਕੁਝ ਸ਼ਾਰਟੇਜ ਹੈਗੀ ਹੈ, ਬਟ ਸਾਡੇ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਹੈਗੀ ਹੈ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਹੈ, ਉਹਦੇ ਨਾਲ ਜਲਦੀ ਜਿਹੜੀ ਸ਼ਾਰਟੇਜ ਹੈ ਉਹ ਪੂਰੀ ਹੋ ਜਾਏਗੀ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਤੇ ਸਾਡੀ ਸਰਕਾਰ ਵੱਲੋਂ ਜਿਹੜਾ ਉਚੇਚੇ ਤੌਰ ਤੇ ਧਿਆਨ ਦਿੱਤਾ ਜਾ ਰਿਹਾ।
ਸਰ ਗੱਲ ਕਰੀਏ ਸਰ, ਗੱਲ ਕਰੀਏ, ਮਾੜੇ ਅਨਸਰਾਂ ਖਿਲਾਫ ਲਗਾਤਾਰ ਪੁਲਿਸ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈਗਾ, ਪਰ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਫਿਰ ਵੀ ਬਾਜ ਨਹੀਂ ਆਉਂਦੇ। ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਪੁਲਿਸ ਕੋਲੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਸਾਡਾ ਕੰਮ ਜਿਹੜਾ ਪੁਲਿਸ ਦੀ primary duty prevention and detection of crime ਹੁੰਦਾ ਹੈ। ਸਾਡੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਉਹ ਹੁੰਦੀ ਹੈ, ਫਸਟ ਡਿਊਟੀ ਹੁੰਦੀ ਹੈ ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ, ਹੋਣ ਨਾ ਦਿੱਤਾ ਜਾਵੇ। ਅਗਰ ਫਿਰ ਵੀ ਕਿਤੇ ਸਾਡੀ ਜਿਹੜੀ ਹੈਗੀ ਹੈ ਮੁਸਤੈਦੀ ਤੋਂ ਬਾਅਦ ਵੀ ਕਿਤੇ ਕ੍ਰਾਈਮ ਹੁੰਦਾ, ਤਾਂ ਫਿਰ ਅਸੀਂ ਉਹਨੂੰ ਡਿਟੈਕਟ ਕਰਨਾ ਸਾਡੀ ਜਿਹੜੀ ਹੈਗੀ ਹੈ ਡਿਊਟੀ ਹੁੰਦੀ ਹੈ, ਜਿਸ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਹੈਗੀ ਹੈ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਹੈ ਸਕਸ਼ਮ ਹੈ। ਇਹਨੇ ਹਰ ਤਰੀਕੇ ਦੀ ਜਿਹੜੀ ਹੈਗੀ ਅੱਤਵਾਦ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀ ਬੜੀ ਬਾਖੂਬੀ ਨਾਲ ਜਿਹੜੀ ਡਿਊਟੀ ਆਪਣੀ ਹੈ ਨਿਭਾ ਰਹੀ ਹੈ। Thank you.
ਅਹ ਬਿਲਕੁਲ ਸਰ, ਨਸ਼ਾ ਤਾਂ ਜਿਹੜਾ ਚੱਲ ਹੀ ਰਿਹਾ ਆ, ਪਰ ਇਹ ਕੀ ਕਾਰਨ ਹੈ ਜੀ, ਜਿਹੜੇ ਨਸ਼ੇੜੀ ਆ ਜਾਂ ਜਿਹੜੇ ਨਸ਼ਾ ਤਸਕਰ ਆ, ਉਹਨਾਂ ਕੋਲ ਹਥਿਆਰ ਵੀ ਆ ਗਏ?
ਦੇਖੋ, ਜਿਹੜਾ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦਾ ਹੈਗਾ, ਉਹ ਓਵਰਲੈਪਿੰਗ ਆਫ ਕ੍ਰਾਈਮ ਹੁੰਦਾ। ਕੋਈ ਇਸ ਤਰ੍ਹਾਂ ਦੀ ਉਹਨਾਂ ਤੇ ਕੋਈ ਕਿਸੇ ਵੀ ਕ੍ਰਿਮੀਨਲ ਜਿਹੜਾ ਹੁੰਦਾ, ਉਹਨੂੰ ਲੱਗਦਾ ਕਿ ਮੈਂ ਇਸ ਤਰੀਕੇ ਨਾਲ ਕੋਈ ਘਟਨਾ ਨੂੰ ਅੰਜਾਮ ਦੇ ਸਕਦਾ। ਐਂਡ ਇਹਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇੰਟਰਨੈਸ਼ਨਲ ਜਿਹੜਾ ਪਿੱਛੋਂ ਜਿਵੇਂ ਸਾਡੇ ਅਹ, ਜਿਹੜੇ ਤੁਸੀਂ ਸਾਡੇ ਦੁਸ਼ਮਣ ਦੇਸ਼ ਹੈਗੇ ਆ, ਉਹਨਾਂ ਵੱਲੋਂ ਵੀ ਸਾਜ਼ਿਸ਼ਾਂ ਆਉਂਦੀਆਂ ਨੇ ਕਿ ਇਹਨਾਂ ਦਾ ਯੂਥ ਨੂੰ ਖਰਾਬ ਕੀਤਾ ਜਾਵੇ, ਜਿਹੜਾ ਨਸ਼ਾ ਇੱਧਰ ਧਕੇਲਿਆ ਜਾਂਦਾ, ਸਾਡੇ ਏਰੀਆ ਦੇ ਵਿੱਚ ਆਉਂਦਾ। ਬਟ ਜਿਹੜੀ ਹੈਗੀ ਆ ਪ- ਪੰਜਾਬ ਪੁਲਿਸ ਵੱਲੋਂ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਇਹ ਸਾਰੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਵੱਧ ਚੜ੍ਹ ਕੇ ਇਸ ਤਰੀਕੇ ਨਾਲ ਡਿਊਟੀ ਕੀਤੀ ਜਾਵੇ ਕਿ ਸਾਰੇ ਜਿਹੜੇ ਪੈਡਲਰ ਨੇ, ਸਪਲਾਇਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ ਜਾਂ ਕੋਈ ਹੋਰ ਬਦਮਾਸ਼ ਬੰਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ ਹੈ, ਉਹਨਾਂ ਨੂੰ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਕੰਟਰੋਲ ਕੀਤਾ ਜਾਵੇ।
ਸਰ, ਸਰਚ ਅਭਿਆਨ ਵੀ ਚਲਾਏ ਜਾਂਦੇ ਨੇ, ਨਸ਼ਾ ਵਿਰੁੱਧ ਜਿਹੜਾ ਹੈਗਾ ਮੁਹਿੰਮ ਵੀ ਛੇੜੀ ਹੋਈ ਆ, ਕਿੰਨਾ ਕੁ ਉਹਦਾ ਬੈਨੀਫਿਟ ਮਿਲ ਰਿਹਾ?
ਜਿਹੜੇ ਦੇਖੋ ਸਰਚ ਅਭਿਆਨ ਹੈਗੇ ਨੇ, ਅਹ ਨਾਕਾਬੰਦੀ, ਪੈਟਰੋਲਿੰਗ, ਇਹ ਸਰਚ ਆਪਰੇਸ਼ਨਸ, ਇਹਨਾਂ ਦਾ ਦੇਖੋ ਜਦੋਂ ਵੀ ਅਸੀਂ ਕੋਈ ਕਰਦੇ ਆ, ਸਾਨੂੰ ਅਹ, ਕਾਫੀ ਸਕਸੈਸ ਰਹਿੰਦਾ। ਜਿਹੜੇ ਮਾੜੇ ਬੰਦੇ ਹੁੰਦੇ ਨੇ, ਸਰਚ ਆਪਰੇਸ਼ਨ ਦੇ ਦੌਰਾਨ ਵੀ ਫੜੇ ਜਾਂਦੇ ਆ, ਨਾਕਾਬੰਦੀ ਦੇ ਦੌਰਾਨ ਵੀ ਫੜੇ ਜਾਂਦੇ ਆ। ਸਾਡੀ ਪੁਲਿਸ ਵੱਲੋਂ ਪੈਟਰੋਲਿੰਗ ਕੀਤੀ ਜਾਂਦੀ ਹੈ। ਅੱਜ ਕੱਲ੍ਹ ਹੋਰ ਵੀ ਜਿਹੜੀ ਐਡਵਾਂਸ ਟੈਕਨੋਲੋਜੀ ਨਾਲ ਵੀ ਅਸੀਂ ਜਿਹੜੇ ਹੈਗੇ ਆ ਅਹ, ਜਿਹੜੇ ਇਸ ਤਰ੍ਹਾਂ ਦੇ ਕ੍ਰਿਮੀਨਲ ਹੁੰਦੇ ਨੇ, ਉਹਨਾਂ ਨੂੰ ਫੜਦੇ ਆ। ਤਾਂ ਸਾਡੀ ਜਿਹੜੀ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਚੌਵੀ ਘੰਟੇ ਜਿਹੜੀ ਹੈਗੀ ਹੈ ਤਤਪਰ ਕੋਸ਼ਿਸ਼ ਰਹਿੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਉੱਠਣ ਨਾ ਦਿੱਤਾ ਜਾਵੇ। ਧੰਨਵਾਦ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਹੈ?
ਮਾੜੇ ਅਨਸਰਾਂ ਨੂੰ ਸਖਤ ਅਪੀਲ ਹੈ ਕਿ ਜੋ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਹੈਗਾ, ਕ੍ਰਾਈਮ ਛੱਡ ਕੇ ਸਿੱਧੇ ਰਸਤੇ ਤੇ ਪਵੇ ਐਂਡ ਜੇ ਕੋਈ ਇਸ ਆਪਣੇ ਕੋਈ ਵੀ ਇਸ ਤਰ੍ਹਾਂ ਦੀ ਕ੍ਰਿਮੀਨਲ ਗਤੀਵਿਧੀ ਕਰਦਾ ਤਾਂ ਉਹਦਾ ਹਸ਼ਰ ਜਿਹੜਾ ਮਾੜਾ ਹੁੰਦਾ। ਕੱਲ ਵੀ ਸ਼ਾਹਕੋਟ ਏਰੀਆ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਉੱਥੇ ਦੋ ਜਿਹੜੇ ਬਦਮਾਸ਼ ਹੈਗੇ ਸੀ, ਉਹਨਾਂ ਨਾਲ ਐਨਕਾਊਂਟਰ ਹੋਇਆ, ਉਹਨਾਂ ਦੇ ਲੈਗ ਸ਼ਾਟ ਹੋਇਆ, ਉਹਨਾਂ ਦੇ ਜਿਹੜੇ ਹੈਗੇ ਦੋ ਬਦਮਾਸ਼ਾਂ ਨੂੰ ਅਰੈਸਟ ਕੀਤਾ, ਉਹਨਾਂ ਤੋਂ ਵੈਪਨ ਰਿਕਵਰ ਕੀਤੇ ਐਂਡ ਜਿਹੜੇ ਨੇ ਦੋ ਬਦਮਾਸ਼ ਜ਼ਖਮੀ ਹੋਏ। ਜਿਹੜੇ ਏਰੀਆ ਦੇ ਵਿੱਚ ਐਕਸਟੋਰਸ਼ਨ ਦੀਆਂ ਕਾਲਸ ਵਗੈਰਾ, ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਬੈਠੇ ਯੂਕੇ ਐਂਡ ਯੂਐਸਏ 'ਚ ਬੈਠੇ ਸੀ ਐਂਡ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇੱਥੇ ਉਹ ਜਿਹੜੇ ਅ, ਆਮ ਜਨਤਾ ਦੇ ਉੱਤੇ ਜਿਹੜੀ ਫਾਇਰਿੰਗ ਦੀ ਕਾਰਵਾਈ ਕਰਨੀ ਜਾਂ ਉਹਨਾਂ ਨੂੰ ਥ੍ਰੈਟ ਦੀਆਂ ਕਾਲਸ ਕਰਨ ਦੀ ਅ, ਕਾਰਵਾਈ ਨੂੰ ਅੰਜਾਮ ਦਿੱਤੀ ਸੀ, ਉਹ ਅਸੀਂ ਕੱਲ ਵੀ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਇੰਜਰਡ ਕਰਕੇ ਫੜਿਆ ਗਿਆ।
ਅੱਜ ਸਰ ਨਕੋਦਰ ਦੇ ਵਿੱਚ ਹਾਈਟੈਕ ਨਾਕਾ ਲਗਾਇਆ ਗਿਆ, ਇਸੇ ਤਰ੍ਹਾਂ ਹੋਰ ਕਿਹੜੇ ਕਿਹੜੇ ਏਰੀਏ ਵਿੱਚ ਨਾਕੇ ਲਗਾਏ?
ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਅੱਜ ਜਿਹੜੇ ਹੈਗੇ ਪੱਚੀ ਜਿਹੜੇ ਹੈਗੇ ਨੇ ਨਾਕਾ ਜ- ਜਿਹੜੇ ਨੇ ਲੇ ਡਾਊਨ ਕੀਤੇ ਹੈਗੇ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨੇ। ਸਾਡੇ ਸਾਰੇ ਐਸਐਚਓ, ਚੌਂਕੀ ਇੰਚਾਰਜ ਜਿਹੜੇ ਹੈਗੇ ਨੇ ਉਹ ਬਾਹਰ ਦੇ ਨਾਕਿਆਂ ਦੇ ਉੱਤੇ ਹੈਗੇ ਆ ਐਂਡ ਸਾਡੇ ਗਜ਼ਟਿਡ ਅਫੀਸਰਸ ਜਿਹੜੇ ਹੈਗੇ ਨੇ, ਜੀਓ ਹਲਕਾ ਜੀਓ ਨੇ, ਉਹ ਵੀ ਬਾਹਰ ਹੈਗੇ ਆ ਐਂਡ ਸਾਡੀ ਪ੍ਰੋਪਰ ਨਾਈਟ ਡੋਮੀਨੇਸ਼ਨ ਐਂਡ ਹੋਰ ਸਾਰਾ ਜਿਹੜਾ ਹੈਗਾ ਅਸੀਂ ਕਰ ਰਹੇ ਹਾਂ। ਧੰਨਵਾਦ।
ਸਰ, ਗੱਲ ਕਰੀਏ ਕੱਲ ਜਿਹੜਾ ਐਨਕਾਊਂਟਰ ਹੋਇਆ, ਉਹਦੇ ਵਿੱਚ ਕੋਈ ਅਪਡੇਟ ਆਈ?
ਉਹਦੇ ਵਿੱਚ ਜਿਹੜੀ ਹੈਗੀ ਆ, ਮੈਂ ਤੁਹਾਨੂੰ ਦੱਸਿਆ ਕਿ ਇਹ ਐਕਸਟੋਰਸ਼ਨ ਦੀਆਂ ਜਿਹੜੇ ਕਾਲਸ ਕਰਦੇ ਸੀ ਐਂਡ ਥ੍ਰੈਟ ਲੋਕਾਂ ਨੂੰ ਕਰਦੇ ਸੀ, ਧਮਕੀਆਂ ਦਿੰਦੇ ਸੀ ਪੈਸੇ ਲੈਣ ਲਈ, ਬਟ ਉਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਕੁਝ ਬਾਹਰ ਬੈਠੇ ਨੇ, ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੋਈ ਹੈ, ਪ੍ਰੋਪਰ ਐਲਓਸੀ ਵਗੈਰਾ ਵੀ ਜਾਰੀ ਕੀਤਾ ਹੈ।
ਸਰ, ਬਾਹਰ ਬੈਠੇ ਬੈਠ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕ੍ਰਾਈਮ ਕਰਦੇ ਹੈਗੇ ਲੋਕ, ਉਹਨਾਂ ਨੂੰ ਜਿਹੜਾ ਹੈਗਾ ਭਾਰਤ ਪੰਜਾਬ 'ਚ ਲਿਆਂਦਾ ਜਾਊ?
ਬਿਲਕੁਲ ਜੀ, ਜਿਹੜਾ ਕੋਈ ਵੀ ਕ੍ਰਾਈਮ ਕਰਦਾ ਹੈਗਾ, ਦੁਨੀਆ ਦੇ ਕਿਸੇ ਵੀ ਕ- ਕੋਨੇ ਦੇ ਵਿੱਚ ਜਾ ਕੇ ਲੁਕਦਾ ਹੈਗਾ, ਅਸੀਂ ਉਹਦੀ ਐਕਸਟ੍ਰੈਡੀਸ਼ਨ ਹਵਾਲਗੀ ਰਾਹੀਂ ਜਿਹੜਾ ਹੈਗਾ ਅਸੀਂ ਲੈ ਕੇ ਆਉਂਦੇ ਆ। ਲਾਸਟ ਈਅਰ ਵੀ ਮੇਰੇ ਵੱਲੋਂ ਇੱਕ ਜਿਹੜਾ ਹੈਗਾ ਬਹੁਤ ਪੁਰਾਣਾ ਦੋਸ਼ੀ ਸੀ, ਉਹਨੂੰ ਐਕਸਟ੍ਰਾਡਾਈਟ ਕਰਕੇ ਹਾਂਗਕਾਂਗ ਤੋਂ ਲੈ ਕੇ ਆਇਆ ਸੀ ਮੈਂ। ਤੇ ਹੁਣ ਜਿਹੜੇ ਇਸ ਤਰ੍ਹਾਂ ਦੇ ਹੋਰ ਵੀ ਸਾਡੇ ਨਜ਼ਰ ਦੇ ਵਿੱਚ ਜਾਂ ਸਾਡੇ ਫਿਗਰ ਆਊਟ ਹੋਏ ਦੋਸ਼ੀ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਐਕਸਟ੍ਰੈਡੀਸ਼ਨ ਦੀ ਕਾਰਵਾਈ ਅਮਲ ਚ ਲਿਆਂਦੀ ਹੈ।
ਸਰ, ਇੱਕ ਹੈਪੀ ਪਾਸੀਆ ਜਿਹੜਾ ਹੈਗਾ, ਉਹਨੂੰ ਕਦੋਂ ਤੱਕ ਲਿਆਂਦਾ ਜਾਊ?
ਉਹਦੀ ਜਿਹੜੀ ਹੈਗੀ ਐਨਆਈਏ ਵੱਲੋਂ, ਸਾਡੀ ਜਿਹੜੀ ਹੈਗੀ ਨੈਸ਼ਨਲ ਇਨਵੈਸਟੀਗੇਟਿੰਗ ਸਾਡੀ ਏਜੰਸੀ ਹੈਗੀ ਆ, ਉਹਦੇ ਵੱਲੋਂ ਕਾਰਵਾਈ ਅ, ਉਹਦੀ ਐਕਸਟ੍ਰੈਡੀਸ਼ਨ ਦੀ ਚੱਲ ਰਹੀ ਹੈ।